ਭੈਣ ਭਰਾ ਦੇ ਪਵਿੱਤਰ ਪਿਆਰ ਦੇ ਪ੍ਰਤੀਕ ਰੱਖੜੀ ਦਾ ਤਿਉਹਾਰ ਜਿੱਥੇ ਦੇਸ਼ ਭਰ 'ਚ ਮਨਾਇਆ ਜਾ ਰਿਹਾ ਹੈ, ਉੱਥੇ ਇਸ ਰੱਖੜੀ ਤੇ ਭੈਣ ਭਰਾ ਦੇ ਪਿਆਰ ਨੂੰ ਜੇਲ੍ਹ ਦੀਆਂ ਸਲਾਖਾਂ ਵੀ ਨਹੀਂ ਰੋਕ ਸਕੀਆਂ ਹਨ। ਕੁਝ ਅਜਿਹਾ ਹੀ ਦੇਖਣ ਨੂੰ ਮਿਲਿਆ ਹੈ ਰੋਪੜ ਜੇਲ੍ਹ ਵਿਖੇ, ਜਿੱਥੇ ਰੱਖੜੀ ਦੇ ਤਿਉਹਾਰ ਤੇ ਜੇਲ੍ਹ 'ਚ ਬੰਦ ਆਪਣੇ ਕੈਦੀ ਭਰਾਵਾਂ ਦੇ ਰੱਖੜੀ ਬੰਨ੍ਹਣ ਲਈ ਦੂਰੋਂ ਦੁਰਾਡੇ ਭੈਣਾਂ ਰੱਖੜੀ ਲੈ ਕੇ ਜੇਲ੍ਹ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੀਆਂ। ਜੇਲ੍ਹ ਦੀਆਂ ਸਲਾਖਾਂ ਪਿੱਛੇ ਬੰਦ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੱਖੜੀਆਂ ਬੰਨ੍ਹਦੀਆਂ ਭੈਣਾਂ ਦੇ ਚਿਹਰੇ ਤੇ ਜਿੱਥੇ ਰੱਖੜੀ ਨੂੰ ਲੈ ਕੇ ਹਲਕੀ ਜਿਹੀ ਖੁਸ਼ੀ ਦੀ ਝਲਕ ਦਿਖਾਈ ਦਿੱਤੀ, ਉੱਥੇ ਹੀ ਜੇਲ੍ਹ 'ਚ ਬੰਦ ਆਪਣੇ ਭਰਾਵਾਂ ਦੀ ਹਾਲਤ ਨੂੰ ਦੇਖ ਕੇ ਭੈਣਾਂ ਦੀਆਂ ਅੱਖਾਂ ਵਿੱਚ ਹੰਝੂ ਵੀ ਵਗ ਰਹੇ ਸਨ। ਆਪਣੇ ਇਹਨਾਂ ਭਰਾਵਾਂ ਨੂੰ ਰੱਖੜੀਆਂ ਬੰਨ੍ਹਣ ਤੋਂ ਬਾਅਦ ਭੈਣਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਜਿੱਥੇ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਕੇ ਉਹਨਾਂ ਦੇ ਲੰਮੀ ਉਮਰ ਦੀ ਦੁਆ ਕੀਤੀ ਹੈ, ਉੱਥੇ ਇਸ ਗੱਲ ਦਾ ਦੁੱਖ ਵੀ ਹੈ ਕਿ ਇਸ ਰੱਖੜੀ ਦੇ ਤਿਉਹਾਰ ਤੇ ਉਹਨਾਂ ਦਾ ਭਰਾ ਉਹਨਾਂ ਦੇ ਨਾਲ ਨਹੀਂ ਹੈ, ਸਗੋਂ ਜੇਲ੍ਹ ਵਿੱਚ ਹੈ। ਇਸ ਮੌਕੇ ਜੇਲ੍ਹ ਦੇ ਸੁਪਰਡੈਂਟ ਜੀ ਐਸ ਸਰੋਵਾ ਨੇ ਦੱਸਿਆ ਹੈ ਕਿ ਰੱਖੜੀ ਦੇ ਤਿਉਹਾਰ ਤੇ ਭੈਣਾਂ ਤੇ ਭਰਾ ਦੀ ਭਾਵਨਾਵਾਂ ਨੂੰ ਦੇਖਦੇ ਹੋਏ Punjab ਸਰਕਾਰ ਵੱਲੋਂ ਸਵੇਰੇ ਨੌ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਮੁਲਾਕਾਤ ਕਰਾਉਣ ਲਈ ਰੱਖੜੀਆਂ ਬੰਨ੍ਹਣ ਦੀ ਛੋਟ ਦਿੱਤੀ ਗਈ ਸੀ।
ਇੱਕ ਤਾਂ ਖੁਸ਼ੀ ਹੋ ਰਹੀ ਹੈ ਕਿ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਈ ਹਾਂ। ਦੂਜਾ ਬਹੁਤ ਦੁੱਖ ਵੀ ਹੋ ਰਿਹਾ ਕਿ ਮੇਰਾ ਭਰਾ ਅੰਦਰ ਹੈ, ਉਹ ਜਲਦੀ ਦੇ ਕੇ ਮੇਰਾ ਭਰਾ ਬਾਹਰ ਆ ਜਾਵੇ। ਮੈਂ ਰੱਬ ਤੇ ਇਹੀ ਦੁਆ ਕਰਦੀ ਹਾਂ ਕਿ ਮੇਰਾ ਭਰਾ ਜਲਦੀ ਦੇ ਕੇ ਬਾਹਰ ਆ ਜਾਵੇ।
ਮਹਿਸੂਸ ਕਰ ਰਹੇ ਹੋ ਜੀ?
ਹਾਂ, ਮਹਿਸੂਸ ਕਿਆ ਕਰਨਾ, ਉਹ ਤਾਂ ਬਸ ਇੱਕ ਮਨ ਨੂੰ ਕਹਿੰਦੇ ਵੀ ਤਸੱਲੀ ਦੇਣੀ ਹੁੰਦੀ।
ਅੱਛਾ ਅੱਛਾ, ਕੀ ਦੁਆ ਮੰਗੀ ਅੱਜ ਉਹਦੇ ਵਾਸਤੇ ਤੁਸੀਂ?
ਦੁਆ ਜੀ ਬਸ ਲੰਮੀ ਉਮਰ ਕਰੇ ਪ੍ਰਮਾਤਮਾ, ਛਡਾਵੇ ਜਲਦੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਰਸਰੇੜੀ ਤੋਂ ਆਏ।
ਹਾਂਜੀ, ਨਾਮ ਮੇਰਾ ਮਨਜੀਤ ਕੌਰ ਹੈ ਜੀ ਤੇ ਮਹਿਸੂਸ ਕਰਦੀ ਹਾਂ ਵੀ ਦੁੱਖ ਵੀ ਆ, ਖੁਸ਼ੀ ਵੀ ਆ ਤੇ ਰੱਖੜੀ ਦੇ ਤਿਉਹਾਰ ਤੇ ਮੈਂ ਜੇਲ੍ਹ ਦੇ ਅੰਦਰ ਬੰਨ੍ਹਣ ਆਈ ਹਾਂ। ਇਹੀ ਦੁਆ ਕਰਦੀ ਹਾਂ ਵੀ ਅਗਲੀ ਵਾਰੀ ਅਸੀਂ ਪਰਿਵਾਰ 'ਚ ਇਕੱਠੇ ਬੈਠੀਏ।
ਮਾਨਯੋਗ ਸੀ ਐਮ ਸਾਹਿਬ, ਏ ਡੀ ਜੀ ਪੀ ਸਾਹਿਬ, ਆਈ ਜੀ ਜੇਲ੍ਹਾਂ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ ਤੇ ਜੇਲ੍ਹ ਵਿੱਚ ਬੰਦ ਬੰਦੀਆਂ ਅਤੇ ਬੰਦੀ ਔਰਤਾਂ ਦੇ ਜੋ ਬਾਹਰੋਂ ਭੈਣਾਂ ਜਾਂ ਉਹਨਾਂ ਦੇ ਭਰਾ ਮੁਲਾਕਾਤ ਲਈ ਆ ਰਹੇ ਹਨ, ਉਹਨਾਂ ਦੀ ਸਵੇਰ ਦੇ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਖੁੱਲ੍ਹੀਆਂ ਮੁਲਾਕਾਤਾਂ ਕਰਵਾਈਆਂ ਜਾ ਰਹੀਆਂ ਹਨ। ਇਹ ਮੁਲਾਕਾਤਾਂ ਪੂਰੇ ਸਖਤ ਪ੍ਰਬੰਧਾਂ ਹੇਠ ਕਰਵਾਈਆਂ ਜਾ ਰਹੀਆਂ ਹਨ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, Punjab ਟੁਡੇ।